ਹਾਂਜੀ ਵੀਰ ਜੀ, ਆਪਣੇ ਕੋਲ ਵਿਕਰਮਜੀਤ ਸਿੰਘ ਆਏ ਨੇ ਅੱਜ, ਤਾਂ ਇਹਨਾਂ ਦਾ ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਹੈਗਾ ਭੰਖਰ, ਤਾਂ ਚੇਅਰਮੈਨ ਸਾਹਿਬ ਨੇ ਇਹ ਤੇ ਅੱਜ ਆਪਣੇ ਨਾਲ ਸਨੌਰ ਏਰੀਏ ਦੀ ਗੱਲਬਾਤ ਕਰਨਗੇ, ਸਾਰੇ ਵਿਚਾਰ ਆਪਣੇ ਦੱਸਣਗੇ।
ਧੰਨਵਾਦ ਜੀ, ਤੁਸੀਂ ਆਪਣੇ ਪ੍ਰੋਡਕਾਸਟ ਤੇ ਸਾਨੂੰ ਅੱਜ ਇੱਥੇ ਬੁਲਾਇਆ। ਤੇ ਸਨੌਰ ਹਲਕੇ ਦੀ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਵਧੀਆ ਉਪਰਾਲਾ ਵਿਧਾਇਕਾਂ ਵੱਲੋਂ ਕੀਤਾ ਜਾ ਰਿਹਾ ਇੱਥੇ।
ਹਾਂਜੀ ਵਿਕਰਮ ਵੀਰ ਜੀ, ਤੁਸੀਂ ਹਲਕਾ ਸਨੌਰ ਦੇ ਅਧੀਨ ਪੈਂਦੇ ਪਿੰਡ ਘੜਾਮ ਧਾਰਮਿਕ ਸਥਾਨ ਤੇ ਗਏ ਸੀਗੇ, ਤਾਂ ਉਹਦੇ ਬਾਰੇ ਸਾਨੂੰ ਕੁਝ ਦੱਸੋ।
ਹਾਂਜੀ, ਤੇ ਵੀਰ ਜੀ ਨੇ ਬਹੁਤ ਅੱਛੀ ਤੇ ਚੰਗੀ ਗੱਲ ਪੁੱਛੀ ਹੈ ਇਸ ਬਾਰੇ, ਜੋ ਕਿ ਹਲਕਾ ਸਨੌਰ ਅਧੀਨ ਦੇ ਲਾਗੇ ਪਿੰਡ ਘੜਾਮ, ਜੋ ਕਿ ਧਾਰਮਿਕ ਸਥਾਨ ਵਜੋਂ ਜਾਣਿਆ ਜਾਂਦਾ ਹੈ, ਤੇ ਇੱਕ ਨਹੀਂ, ਉੱਥੇ ਕਈ ਕਈ ਧਾਰਮਿਕ ਸਥਾਨ, ਜਿਵੇਂ ਕਿ ਆਪਣਾ ਤੁਸੀਂ ਦੇਖੋਗੇ ਬਾਬਾ ਭੀਖਮ ਸ਼ਾਹ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਤੇ ਪਲੱਸ ਉੱਥੇ ਇੱਕ ਆਪਣਾ ਸ਼ੰਕਰਗੀਰ ਔਲੀਆ ਦਾ ਮੰਦਿਰ ਵੀ ਹੈ ਨਾਲ ਲੱਗਦੇ। ਤਾਂ ਜੇ ਦੇਖਿਆ ਜਾਵੇ ਧਾਰਮਿਕ ਪੱਖੋਂ ਤਾਂ ਇਹ ਜਗ੍ਹਾ ਬਹੁਤ ਹੀ ਅਲੱਗ ਅਲੱਗ ਜਾਣੀ ਜਾਂਦੀ ਹੈ।